ਮੈਂ ਕੱਲ ਸੁਣ ਰਿਹਾ ਸੀ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਬਈ ਉਹ ਵਾਰ-ਵਾਰ ਇਹ ਗੱਲ ਕਹਿ ਰਹੇ ਸੀ ਬਈ ਸੁਣ ਲਓ ਉਹ ਵਾਰ-ਵਾਰ ਇਹ ਗੱਲ ਕਹਿ ਰਹੇ ਸੀ ਬਈ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਮੈਂ ਟਾਈਮ ਮੰਗਿਆ ਏ ਈਮੇਲ ਕੀਤੀ ਆ ਮੈਂ ਬਾਰ-ਬਾਰ ਪ੍ਰਧਾਨ ਮੰਤਰੀ ਜੀ ਤੋਂ ਟਾਈਮ ਮੰਗ ਰਹੇ ਆ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਨਾ ਥੋੜਾ ਜਿਹਾ ਇਹ ਜਿਹੀਆਂ ਗੱਲਾਂ ਜਿਹੜੀਆਂ ਸਿਰ ਪੈਰ ਨਾ ਹੁਣ ਨਾ ਕਰਿਆ ਕਰੋ ਉਹ ਵੀ ਤੁਸੀਂ ਹਾਊਸ 'ਚ ਉਹ ਵੀ ਤੁਸੀਂ ਵਿਧਾਨ ਸਭਾ 'ਚ ਖੜਕੇ ਮੈਂ ਕਹਿਣਾ ਚਾਹੁੰਨਾ ਜਦੋਂ ਤੁਸੀਂ ਟਾਈਮ ਮੰਗਿਆ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਪੀਐਮਓ ਨੇ ਤੁਹਾਨੂੰ ਇਹ ਗੱਲ ਉਦੋਂ ਹੀ ਇਹ ਗੱਲ ਕਹੀ ਬਈ ਭਾਈ ਜਿਨ੍ਹਾਂ ਫਲੱਡ ਦਾ ਜਾਇਜ਼ਾ ਲੈਣ ਆਈਆਂ ਸੀ ਜਿਨ੍ਹਾਂ ਨੇ ਟੀਮਾਂ ਨੇ ਆ ਕੇ ਚਾਹੇ ਉਹ ਹੋਮ ਮਿਨਿਸਟਰੀ ਦੇ ਵੱਲੋਂ ਹੋਵੇ ਚਾਹੇ ਫਾਈਨਾਂਸ ਮਿਨਿਸਟਰੀ ਵੱਲੋਂ ਹੋਵੇ ਚਾਹੇ ਉਹ ਪਾਵਰ ਮਿਨਿਸਟਰੀ ਵੱਲੋਂ ਹੋਵੇ ਚਾਹੇ ਉਹ ਐਗਰੀਕਲਚਰ ਮਿਨਿਸਟਰੀ ਵੱਲੋਂ ਹੋਵੇ ਚਾਹੇ ਉਹ ਸਾਡਾ ਜਿਹੜਾ ਮਿਨਿਸਟਰੀ ਹੈ ਜਲ ਸ਼ਕਤੀ ਵੱਲੋਂ ਹੋਵੇ ਉਹ ਸਾਰੀਆਂ ਦੋ ਟੀਮਾਂ ਉਰੇ ਆਈਆਂ ਸੀ ਤੇ ਉਹ ਟੀਮਾਂ ਭੇਜੀਆਂ ਕਿਹਦੇ ਵੱਲੋਂ ਗਈਆਂ ਸੀ ਹੋਮ ਮਿਨਿਸਟਰੀ ਵੱਲੋਂ ਹੋਮ ਦੀ ਟੀਮ ਵੱਲੋਂ ਤੇ ਪ੍ਰਾਈਮ ਮਿਨਿਸਟਰ ਦੇ ਪੀਐਮਓ ਨੇ ਇਹ ਬੜੇ ਇੱਕ ਵਾਰ ਨਹੀਂ ਜਿੰਨੀ ਵਾਰ ਇਹਨਾਂ ਨੇ ਕਿਹਾ ਵੀ ਪਹਿਲਾਂ ਟਾਈਮ ਤੁਸੀਂ ਹੋਮ ਮਿਨਿਸਟਰ ਸਾਹਿਬ ਤੋਂ ਅਮਿਤ ਸ਼ਾਹ ਜੀ ਤੋਂ ਲਓ ਪਹਿਲਾਂ ਤੁਸੀਂ ਪੀਐਮਓ ਨੇ ਕਿਹਾ ਵੀ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਮਿਲੋ ਤੇ ਹੁਣ ਜਿਨ੍ਹਾਂ ਨੇ ਟੀਮਾਂ ਭੇਜੀਆਂ ਜਿਨ੍ਹਾਂ ਨੇ ਅਸੈਸਮੈਂਟ ਕੀਤੀ ਉਹ ਸਾਰਾ ਕੁਝ ਤਾਂ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਦੀ ਟੀਮ ਮਹਿਕਮੇ ਨੇ ਕੀਤਾ ਤੇ ਜਦੋਂ ਪੀਐਮਓ ਇਹ ਕਹਿ ਰਿਹਾ ਵੀ ਤੁਸੀਂ ਹੋਮ ਮਿਨਿਸਟਰ ਨੂੰ ਮਿਲੋ ਤੇ ਤੁਹਾਡੇ ਚ ਕਿੱਡੀ ਕਬੜੀ ਆਕੜ ਆ ਜੀ ਪੰਜਾਬ ਦੇ ਖਾਤਰ ਤੁਸੀਂ ਕੀ ਸਮਝਦੇ ਹੋ ਵੀ ਮੈਂ ਹੋਮ ਮਿਨਿਸਟਰ ਨੂੰ ਮਿਲਣਾ ਹੀ ਨਹੀਂ ਪ੍ਰਾਈਮ ਮਿਨਿਸਟਰ ਕੋਲ ਤਾਂ ਰਿਪੋਰਟ ਹੋਮ ਮਿਨਿਸਟਰ ਦੀ ਹੀ ਜਾਊਗੀ ਨਾ ਹੋਮ ਮਿਨਿਸਟਰੀ ਦੱਸਣਗੇ ਨਾ ਜਦੋਂ ਹੋਮ ਮਿਨਿਸਟਰ ਦਾ ਜਿਹੜਾ ਫਲੱਡ ਦਾ ਕੰਮ ਆ ਰੀਲੀਫ ਦਾ ਕੰਮ ਆ ਜਾਂ ਜਿਹੜਾ ਕੰਪਨਸੇਸ਼ਨ ਦੇਣਾ ਹੈ ਉਹ ਹੋਮ ਮਿਨਿਸਟਰੀ ਵੱਲੋਂ ਟੀਮ ਗਈ ਆ ਤੇ ਤੁਸੀਂ ਕਿਉਂ ਨਹੀਂ ਮਿਲਦੇ ਹੋਮ ਮਿਨਿਸਟਰ ਨੂੰ ਜਾ ਕੇ ਜੇ ਕਿਸ ਚੀਜ਼ ਦਾ ਡਰਾ ਤੁਹਾਨੂੰ ਹੋਮ ਮਿਨਿਸਟਰ ਨਾਲ ਮਿਲਣਾ ਕਿਸ ਚੀਜ਼ ਦੀ ਘਬਰਾਹਟ ਹੈ ਤੁਹਾਨੂੰ ਕਿਸ ਜਲਦੀ ਵੀ ਤੁਹਾਨੂੰ ਨਾਲ ਹਿਸਾਬ ਨਾਲ ਲੈ ਲੈਣ ਉਹ ਵੀ 12000 ਕਰੋੜ ਰੁਪਏ ਕਿੱਥੇ ਗਿਆ ਹੈ ਬਾਕੀ ਪੈਸਾ ਤੁਸੀਂ ਕਿੱਥੇ ਸੈਂਟਰ ਦਾ ਖੁਰਦ-ਵਰਦ ਕੀਤਾ ਪਰ ਮੈਂ ਫਿਰ ਬੇਨਤੀ ਕਰਨਾ ਚਾਹੁੰਦਾ ਇਹ ਸਿਆਸਤ ਨਾ ਕਰਦੇ ਹੋਏ ਮੁੱਖ ਮੰਤਰੀ ਸਾਹਿਬ ਤੁਹਾਨੂੰ ਜਲਦੀ ਤੋਂ ਜਲਦੀ ਜਿਹੜਾ ਟਾਈਮ ਉਹ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਤੋਂ ਲੈਣਾ ਚਾਹੀਦਾ ਜੋ ਤੁਹਾਨੂੰ ਕਿਹਾ ਗਿਆ ਇਸ ਕਰਕੇ ਪੋਲੀਟੀਕਲ ਇਸ ਤੇ ਗੱਲ ਨਾ ਬਣਾਓ ਉਹਨਾਂ ਨਾਲ ਗੱਲ ਕਰੋ ਜਾ ਕੇ ਅਗਲੀ ਗੱਲ ਫਿਰ ਜਿਹੜੀ ਹੈ ਉਹ ਪ੍ਰਧਾਨ ਮੰਤਰੀ ਨਾਲ ਕਰਿਓ ਪ੍ਰਤਾਪ ਸਿੰਘ ਬਾਜਵਾ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੀਐਮ ਆਫਿਸ ਜਾਂ ਪੀਐਮ ਹਾਊਸ ਨੂੰ ਤਰਨਾ ਦੇ ਕਾਂਗਰਸ ਸਾਧਵੇਗੀ ਦੇਖੋ ਯਾਰ ਉਹ ਤਰਨਾ ਲਾਉਣ ਕੀ ਕਰਨ ਉਹਨਾਂ ਦੀ ਮਰਜ਼ੀ ਆ ਕਾਂਗਰਸ ਕੀ ਕਰਦੀ ਆ ਨਾ ਕਰਦੀ ਉਹਨਾਂ ਦੀ ਮਰਜ਼ੀ ਆ ਅਸੀਂ ਜੋ ਮੈਂ ਤੁਹਾਨੂੰ ਗੱਲ ਕਹਿ ਰਹੇ ਆਂ ਵੀ ਪ੍ਰਾਈਮ ਮਿਨਿਸਟਰ ਆਫਿਸ ਨੇ ਕਲੀਅਰ ਕੀਤੀ ਹੈ ਇਹ ਗੱਲ ਮੇਰੀ ਆਪ ਦੀ ਗੱਲ ਹੋਈ ਆ ਵੀ ਇਹ ਅਸੀਂ ਪੀਐਮਓ ਨੇ ਬੇਨਤੀ ਕੀਤੀ ਹੈ ਚੀਫ ਮਿਨਿਸਟਰ ਸਾਹਿਬ ਦੇ ਆਫਿਸ ਨੂੰ ਵੇ ਤੁਸੀਂ ਭਾਈ ਜਿਹੜਾ ਰਿਪੋਰਟ ਜਿਨ੍ਹਾਂ ਨੇ ਸਾਰਾ ਕੁਝ ਕਰਨਾ ਹੈ ਉਹ ਹੋਮ ਮਿਨਿਸਟਰ ਮਿਨਿਸਟਰੀ ਨੇ ਕਰਨਾ ਹੈ ਤੇ ਹੋਮ ਮਿਨਿਸਟਰੀ ਨੂੰ ਜਾ ਕੇ ਮਿਲੋ ਅਗਲੀ ਗੱਲ ਫੇਰ ਕਰਾਂਗੇ ਜਦੋਂ ਸਾਰੀ ਰਿਪੋਰਟ ਉਹਨਾਂ ਕੋਲ ਤਿਆਰ ਪਈ ਹੈ ਹੋਮ ਮਿਨਿਸਟਰੀ ਕੋਲ ਤੇ ਉਹਨਾਂ ਨੇ ਰੀਲੀਫ ਫਰਕ ਤੇ ਜਿਹੜਾ ਵੀ ਆਪਣਾ ਫੰਡ ਆਉਂਦਾ ਏ ਉਹ ਹੋਮ ਮਿਨਿਸਟਰੀ ਥਰੂ ਆਉਂਦਾ ਏ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਤੇ ਸਿਆਸਤ ਕਿਉਂ ਕਰਦੇ ਹੋ ਮੈਨੂੰ ਜਵਾਬ ਦਿਓ ਇਸ ਗੱਲ ਦਾ ਵੀ ਜਾਂ ਤਾਂ ਤੁਹਾਨੂੰ ਇਹ ਗੱਲ ਨਹੀਂ ਕਹੀ ਗਈ ਜਾਂ ਤੁਸੀਂ ਇਹ ਦੱਸੋ ਤੁਸੀਂ ਹੋਮਨਿਸਟਰ ਸਾਹਿਬ ਨੂੰ ਮਿਲਣਾ ਕਿਉਂ ਨਹੀਂ ਚਾਹੁੰਦੇ ਕੀ ਤੁਸੀਂ ਪੰਜਾਬ ਦਾ ਜਾਣ ਬੁੱਝ ਕੇ ਸਿਰਫ ਪੋਲਿਟਿਕਸ ਕਰਨਾ ਚਾਹੁੰਦੇ ਹੋ ਅੱਗ ਲਾਉਣਾ ਚਾਹੁੰਦੇ ਹੋ ਪੰਜਾਬ 'ਚ ਤੁਸੀਂ ਤੇ ਚੰਨੀ ਜਦੋਂ ਵੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਗੱਲ ਆਈ ਜਦੋਂ ਕਿ ਪ੍ਰਾਈਮ ਮਿਨਿਸਟਰ ਪੰਜਾਬ ਲਈ ਸਭ ਕੁਝ ਕਰਨ ਨੂੰ ਤਿਆਰ ਨੇ بڑے بڑے ਪ੍ਰੋਜੈਕਟ ਅਸੀਂ ਰੇਲਵੇ ਦੇ ਦੇ ਰਹੇ ਹਾਂ ਹੋਰ ਸਭ ਕੁਝ ਕਰਨ ਨੂੰ ਤਿਆਰ ਆ ਉਰੇ ਆ ਕੇ ਕੱਲੀ ਕੱਲੀ ਚੀਜ਼ ਅਸੈਸ ਕਰਕੇ ਗਏ ਵੀ ਭਾਈ 1600 ਕਰੋੜ ਰੁਪਏ ਪਹਿਲਾਂ ਬਾਕੀ ਸਕੀਮਾਂ 'ਚ ਜਿਹੜਾ ਸਾਰਾ ਪੈਸਾ ਹੋਊਗਾ ਪਰ ਉਹ ਜੇ ਤੁਸੀਂ ਜਾਓਗੇ ਦਿੱਲੀ ਹੋਮ ਮਿਨਿਸਟਰ ਸਾਹਿਬ ਕੋਲ ਤਦ ਹੀ ਹੋਊਗਾ ਕਿ ਹਵਾ 'ਚ ਹੋਊਗਾ ਮਿੱਟੂ ਜੀ ਜਦੋਂ